ਨੌਜਵਾਨ ਪੜ੍ਹ ਲਿਖ ਕੇ ਪੰਜਾਬ ਦੇ ਵਿਦੇਸ਼ ਵੱਲ ਜਾਂਦੇ ਨੇ ਆਪਣਾ ਸੁਨਹਿਰੀ ਭਵਿੱਖ ਬਣਾਉਣ ਦੇ ਲਈ। ਤਿੰਨ ਨੌਜਵਾਨ ਪਿਛਲੇ ਦਿਨੀਂ ਪੰਜਾਬ ਦੇ ਧਰਤੀ ਤੋਂ ਆਸਟ੍ਰੇਲੀਆ ਦੇ ਲਈ ਰਵਾਨਾ ਹੁੰਦੇ ਨੇ ਆਪਣੇ ਪਰਿਵਾਰ ਦੇ ਨਾਲ, ਸਾਕ ਸੰਬੰਧੀਆਂ ਦੇ ਨਾਲ ਮਿਲ ਕੇ। ਉਹਨਾਂ ਨੂੰ ਅਜਿਹਾ ਪ੍ਰਤੀਤ ਹੁੰਦਾ ਕਿ ਹੁਣ ਆਸਟ੍ਰੇਲੀਆ ਜਾ ਕੇ ਅਸੀਂ ਆਪਣਾ ਸੁਨਹਿਰੀ ਭਵਿੱਖ ਤਰਾਸਾਂਗੇ ਅਤੇ ਆਪਣੇ ਮਾਂ-ਬਾਪ ਦਾ ਵੀ ਹੱਥ ਵਟਾਵਾਂਗੇ। ਉਹਨਾਂ ਚੋਂ ਇੱਕ ਸੀ ਜ਼ਿਲ੍ਹਾ ਸੰਗਰੂਰ ਦੇ ਧੂਰੀ ਦੇ ਰਹਿਣ ਵਾਲੇ ਹੁਸਨਪ੍ਰੀਤ, ਜੋ ਕਿ ਧੂਰੀ ਤੋਂ ਨਿਕਲਦੇ ਨੇ, ਦਿੱਲੀ ਪਹੁੰਚਦੇ ਨੇ ਅਤੇ ਜਹਾਜ਼ ਦੇ ਵਿੱਚ ਬਹਿੰਦੇ ਨੇ। ਉਹਨਾਂ ਨੂੰ ਦੱਸਿਆ ਜਾਂਦਾ ਕਿ ਤੁਹਾਡੀਆਂ ਵੱਖ-ਵੱਖ ਜਗ੍ਹਾ ਦੇ ਉੱਤੇ ਸਟੇ ਆ, ਪਰ ਹੁਸਨਪ੍ਰੀਤ ਨੂੰ ਨਹੀਂ ਪਤਾ ਸੀ ਕਿ ਇਸ ਦੇ ਪਿੱਛੇ ਵੀ ਕੋਈ ਸਾਜ਼ਿਸ਼ ਚੱਲ ਰਹੀ ਆ। ਅੱਜ ਹੁਸਨਪ੍ਰੀਤ ਈਰਾਨ ਦੇ ਜੋ ਕਿਡਨੈਪਰ ਸੀ, ਉਹਨਾਂ ਦੀ ਚੁੰਗਲ ਦੇ ਵਿੱਚੋਂ ਕੇਂਦਰ ਸਰਕਾਰ ਦੀ ਮਦਦ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਪਹੁੰਚੇ ਨੇ। ਹੁਸਨਪ੍ਰੀਤ, ਪਹਿਲਾਂ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ।
Thank you sir.
Husanpreet, ਜੇਕਰ ਗੱਲ ਕੀਤੀ ਜਾਵੇ ਤਾਂ ਆਸਟ੍ਰੇਲੀਆ ਦੇ ਲਈ, ਕਿਉਂਕਿ ਹਰ ਇੱਕ ਨੌਜਵਾਨ ਦੇ ਵਿੱਚ ਮਨ ਦੇ ਵਿੱਚ ਚਾਅ ਵੀ ਹੁੰਦਾ ਵੀ ਆਪ ਕੁਛ ਨਾ ਕੁਛ ਕਰ ਦਿਖਾਉਣ ਦੇ ਜਜ਼ਬਾ ਹੁੰਦਾ, ਤੁਸੀਂ ਆਸਟ੍ਰੇਲੀਆ ਦੇ ਲਈ ਰਵਾਨਾ ਹੋਏ ਸੀ। ਜੇਕਰ ਗੱਲ ਕਰ ਲਈਏ ਤੇ ਕਿਹੜੇ ਉਹ ਏਜੰਟ ਸੀ ਜਿਨ੍ਹਾਂ ਦੇ ਚੁੰਗਲ ਦੇ ਵਿੱਚ ਫਸ ਗਏ?
ਸਰ, ਅਟਵਾਲ ਓਵਰਸੀਜ਼ ਵਾਲੇ ਸੀਗੇ ਅਤੇ ਉਹ ਦੋ ਭਰਾਵਾਂ ਦੀ ਆ ਅਟਵਾਲ ਓਵਰਸੀਜ਼। ਉਹਦੇ ਜਿਹੜੇ ਓਨਰ ਨੇ ਧੀਰਜ ਅਟਵਾਲ ਅਤੇ ਕਮਲ ਅਟਵਾਲ ਨੇ। ਅਸੀਂ ਉਹਨਾਂ ਤੋਂ ਫਾਈਲ ਲਗਵਾਈ ਸੀਗੀ ਅਤੇ ਮਤਲਬ ਉਹਨਾਂ ਨੇ ਜਦੋਂ ਸਾਨੂੰ ਮਤਲਬ 22 ਤਰੀਕ ਨੂੰ ਮੈਨੂੰ ਉਹਦਾ ਫੋਨ ਆਉਂਦਾ ਵੀ ਤੁਹਾਡਾ ਵੀਜ਼ਾ ਲੱਗ ਗਿਆ ਨਾ, ਅਤੇ 25 ਤਰੀਕ ਦੀ ਫਲਾਈਟ ਕਰਵਾਈ ਸੀਗੀ ਏਅਰ ਇੰਡੀਆ ਦੀ। ਅਤੇ ਮੈਂ ਘਰੋਂ 25 ਤਰੀਕ ਨੂੰ ਮੇਰੇ ਬ੍ਰਦਰ ਨਾਲ ਮਨਪ੍ਰੀਤ ਨਾਲ ਜਾਂਦਾ ਮਤਲਬ ਦਿੱਲੀ, ਅਤੇ ਜਦੋਂ ਉੱਥੇ ਪਹੁੰਚਦੇ ਹਾਂ ਤਾਂ ਉੱਥੇ ਜਾ ਕੇ ਪਤਾ ਲੱਗਦਾ ਵੀ ਜਿਹੜੀ ਸਾਡੀ ਫਲਾਈਟ ਆ ਤਾਂ ਉਹ ਕੈਂਸਲ ਹੋ ਗਈ ਆ। ਅਤੇ ਫਿਰ ਉਹ ਤੋਂ ਬਾਅਦ ਜਿਹੜੀ ਟਿਕਟ ਆ ਵੀ ਉਹ ਕਰਵਾਈ ਜਾਂਦੀ ਆ 27 ਤਰੀਕ ਦੀ, 27 ਅਪ੍ਰੈਲ ਦੀ। ਅਤੇ 27 ਅਪ੍ਰੈਲ ਤੋਂ ਬਾਅਦ ਜਿਹੜੀ ਟਿਕਟ ਦੁਬਾਰਾ ਕਰਵਾਈ ਜਾਂਦੀ, ਉਹ ਕਰਵਾਈ ਜਾਂਦੀ 29 ਅਪ੍ਰੈਲ ਦੀ। ਪਰ ਇਹਦੇ ਵਿੱਚ ਮੈਂ ਵਾਪਸ ਆ ਜਾਂਦਾ, ਮੈਂ ਕਿਹਾ ਹੁਣ ਜਦੋਂ ਪੱਕੀ ਕਨਫਰਮ ਹੋਊਗੀ ਉਦੋਂ ਦੱਸਿਓ। ਅਤੇ then ਉਹ ਤੋਂ ਬਾਅਦ ਕੀ ਕਰਵਾਇਆ ਜਾਂਦਾ, ਸਾਡੀ 31 ਅਪ੍ਰੈਲ ਦੀ ਟਿਕਟ ਦੁਬਾਰਾ ਕਰਵਾਈ ਜਾਂਦੀ ਹੈ ਸਵੇਰ ਦੀ 4:30 ਵਜੇ ਦੀ। ਤਾਂ ਉਹ ਵਾਇਆ ਈਰਾਨ ਸੀਗੀ। ਤਾਂ ਮੇਰੇ ਘਰ ਦੇ ਕਹਿੰਦੇ ਵੀ ਈਰਾਨ ਸਾਈਡ ਤੋਂ ਨਹੀਂ ਜਾਣਾ ਹੈ ਨਾ, ਵੀ ਡਰਨ ਵਾਲੀ ਗੱਲ ਆ, ਵੀ ਇਹ ਸਿੱਧੀ ਕਰਵਾ ਰਹੇ ਨੇ ਤਾਂ ਠੀਕ ਹੈ। ਤਾਂ ਉਹਨੇ ਕਿਹਾ ਵੀ ਕੋਈ ਡਰਨ ਵਾਲੀ ਗੱਲ ਨਹੀਂ, ਵੀ ਜੇ ਕੋਈ ਵੀ ਡਰ ਹੋਊਗਾ ਮੈਂ ਆਪ ਦੇਖ ਲੂੰਗਾ, ਕੋਈ ਚੱਕਰ ਨਹੀਂ ਗਾ, ਵੀ ਤੁਸੀਂ ਭੇਜੋ ਹੈ ਨਾ। ਤਾਂ ਮਤਲਬ ਘਰਦੇ ਨਹੀਂ ਮੰਨ ਰਹੇ ਸੀ, ਮੈਂ ਫਿਰ ਵੀ ਗਿਆ ਵੀ ਚਲੋ ਵੀ ਵਧੀਆ ਫਿਊਚਰ ਆ ਤਾਂ ਕਰਕੇ। ਤਾਂ ਦਿੱਲੀ ਤੋਂ ਸੀਗੀ ਫਲਾਈਟ ਦੁਬਈ ਦੀ, ਦੁਬਈ 3 ਤੋਂ 6 ਘੰਟੇ ਦੀ ਸਟੇਅ ਸੀਗੀ। Then ਉਹ ਤੋਂ ਬਾਅਦ ਦੁਬਈ ਤੋਂ ਈਰਾਨ ਦੀ ਸੀਗੀ। ਈਰਾਨ ਪਹੁੰਚੇ ਅਤੇ ਈਰਾਨ ਪਹੁੰਚ ਕੇ ਜਿਹੜੀ ਇਹਨੇ ਸਾਨੂੰ ਦੱਸਿਆ ਸੀਗਾ 3 ਤੋਂ 6 ਘੰਟੇ ਦੀ ਸਟੇਅ ਆ, ਉਹ ਬਦਲ ਕੇ ਹੋ ਗਈ ਡੇਢ ਦਿਨ ਦੀ ਸਟੇਅ। ਇਹਨੇ ਸਾਨੂੰ ਦੱਸਿਆ ਵੀ ਤੁਹਾਡਾ ਉੱਥੇ ਮੀਨਾ ਹੋਟਲ ਦੇ ਵਿੱਚ ਸਟੇਅ ਆ, ਵੀ ਤੁਸੀਂ ਡਰੋ ਨਾ, ਮੇਰਾ ਫਰੈਂਡ ਲੈਣ ਆਊਗਾ, ਤੁਸੀਂ ਤਾਂ ਜਾਇਓ। ਅਸੀਂ ਫਿਰ ਵੀ ਨਹੀਂ ਮੰਨੇ ਵੀ ਮਤਲਬ ਅਸੀਂ ਬਾਹਰ ਨਹੀਂ ਜਾਣਾ, ਵੀ ਅਸੀਂ ਡੇਢ ਦਿਨ ਅੰਦਰ ਕੱਟ ਲਾਂਗੇ, ਤੁਸੀਂ ਸਾਡੀ ਜਲਦੀ ਫਲਾਈਟ ਕਰਵਾ ਦਿਓ ਜੋ ਵੀ ਆ। ਤਾਂ ਇਹ ਮੰਨਿਆ ਨਹੀਂ। ਇਹ ਕਹਿੰਦਾ ਤੁਸੀਂ ਆਪਣੀ ਤਿੰਨੇ ਜਣੇ ਸੈਲਫੀ ਖਿੱਚ ਕੇ ਭੇਜੋ ਇਕੱਠਿਆਂ ਦੀ, ਮੇਰਾ ਫਰੈਂਡ ਆਊਗਾ, ਉਹ ਤੁਹਾਨੂੰ ਫੋਟੋ ਦਿਖਾਊਗਾ, then ਤੁਸੀਂ ਉਹਦੇ ਨਾਲ ਜਾਣਾ ਹੈ ਨਾ। ਅਤੇ ਅਸੀਂ ਫੋਟੋ ਭੇਜਦੇ ਹਾਂ ਅਤੇ ਉਹ ਤੋਂ ਘੰਟੇ ਬਾਅਦ ਜਿਹੜਾ ਕਿਡਨੈਪਰਾਂ ਦੇ ਵਿੱਚੋਂ ਦੋ ਜਣੇ ਸੀਗੇ, ਹਾਜੀ ਅਤੇ ਸ਼ੇਰਾ, ਉਹ ਸਾਨੂੰ ਲੈਣ ਆਉਂਦੇ ਨੇ, ਫੋਟੋ ਦਿਖਾਉਂਦੇ ਨੇ। Then ਉਹ ਤੋਂ ਬਾਅਦ ਅਸੀਂ ਕਮਲ ਅਟਵਾਲ, ਧੀਰਜ ਅਟਵਾਲ ਨੂੰ ਫੋਨ ਕਰਦੇ ਹਾਂ ਅਤੇ ਸੁਰੇਸ਼ ਸ਼ਰਮਾ ਨੂੰ। ਉਹ ਕਹਿੰਦਾ ਵੀ ਤੁਸੀਂ ਜਾ ਸਕਦੇ ਹੋ, ਕੋਈ ਡਰਨ ਵਾਲੀ ਗੱਲ ਨਹੀਂ।
ਮੈਂ, ਜਸਪਾਲ ਅਤੇ ਅੰਮ੍ਰਿਤਪਾਲ ਉਹਦੇ ਨਾਲ ਬੈਠਦੇ ਹਾਂ ਅਤੇ ਉਹ ਤੋਂ ਬਾਅਦ ਘੰਟੇ ਬਾਅਦ ਮਤਲਬ ਇਹ ਗੱਡੀ ਰੋਕਦੇ ਨੇ, ਗੱਡੀ ਚੇਂਜ ਕਰਦੇ ਨੇ ਅਤੇ ਗੱਡੀ ਦੇ ਵਿੱਚ, ਉਹ ਗੱਡੀ ਦੇ ਵਿੱਚ ਸ਼ੇਰਾ ਹੁੰਦਾ ਜਿਹੜਾ ਇਹਨਾਂ ਦਾ ਮੇਨ ਮਤਲਬ ਹੁੰਦਾ ਵੀ ਮਤਲਬ ਪਾਕਿਸਤਾਨੀਆਂ ਦਾ ਵੀ ਹੈੱਡ ਹੁੰਦਾ। ਸ਼ੇਰਾ ਅਤੇ ਸੁਲਤਾਨ ਉਹ ਗੱਡੀ ਦੇ ਵਿੱਚ ਹੁੰਦੇ ਨੇ ਅਤੇ ਮੈਂ ਅਤੇ ਜਸਪਾਲ ਉਹ ਗੱਡੀ ਦੇ ਵਿੱਚ ਬੈਠਦੇ ਹਾਂ, ਅੰਮ੍ਰਿਤਪਾਲ ਹਾਜੀ ਨਾਲ ਹੁੰਦਾ। ਅਤੇ ਉਹ ਤੋਂ 2.5 ਘੰਟਿਆਂ ਬਾਅਦ ਵੀ ਮਤਲਬ ਏਅਰਪੋਰਟ ਤੋਂ 2.5 ਘੰਟੇ ਦੀ ਬਾਅਦ ਇਹ ਸਾਨੂੰ ਇੱਕ ਘਰ ਦੇ ਵਿੱਚ ਲੈ ਜਾਂਦੇ ਨੇ। ਜਦੋਂ ਪੁੱਛਿਆ ਜਾਂਦਾ ਵੀ ਸਾਡੀ ਤਾਂ ਹੋਟਲ ਦੇ ਵਿੱਚ ਸਟੇਅ ਆ, ਇਹ ਕਹਿੰਦੇ ਨਹੀਂ ਇੱਥੇ ਰੁਕਣਾ। ਤਾਂ ਉਸ ਰਸਤੇ ਦੇ ਵਿੱਚ ਇਹ ਸਾਡੇ ਤੋਂ ਫੋਨ ਲੈ ਲੈਂਦੇ ਨੇ। ਪੁੱਛਣ 'ਤੇ ਸਾਨੂੰ ਦੱਸਦੇ ਨੇ ਵੀ ਸਿਰਫ ਇੱਕ ਸਿਕਿਉਰਿਟੀ ਦਾ ਰੀਜ਼ਨ ਆ ਵੀ ਤੁਹਾਨੂੰ ਉੱਥੇ ਜਾ ਕੇ ਫੋਨ ਦੇ ਦਾਂਗੇ ਕਮਰੇ ਦੇ ਵਿੱਚ ਜਾ ਕੇ। ਅਤੇ ਸਾਨੂੰ ਕਮਰੇ ਦੇ ਵਿੱਚ ਜਾ ਕੇ ਫੋਨ ਨਹੀਂ ਦਿੰਦੇ। ਜਦੋਂ ਅਸੀਂ ਮਤਲਬ ਘਰ ਦੇ ਵਿੱਚ ਐਂਟਰ ਹੁੰਦੇ ਹਾਂ, ਜਿੰਦਾ ਲਾ ਦਿੰਦੇ ਨੇ, ਬਿਠਾਉਂਦੇ ਨੇ ਅਤੇ ਸਾਨੂੰ ਕਹਿੰਦੇ ਨੇ ਵੀ ਤੁਸੀਂ ਆਪਣਾ ਪਾਸਪੋਰਟ ਦੇ ਦਿਓ। ਪੁੱਛਣ 'ਤੇ ਸਾਨੂੰ ਦੱਸਿਆ ਜਾਂਦਾ ਵੀ ਤੁਹਾਡੀ ਟਿਕਟ ਅਤੇ ਵੀਜ਼ੇ ਦਾ ਚੈੱਕ ਕਰਨਾ। ਅਸੀਂ ਇਹਨਾਂ ਨੂੰ ਦੱਸਦੇ ਹਾਂ ਵੀ ਸਾਡੀ ਟਿਕਟ ਵੀ ਹੈਗੀ ਆ, 3 ਤਰੀਕ ਦੀ ਆ ਅਤੇ ਸਾਡੇ ਕੋਲ ਵੀਜ਼ਾ ਵੀ ਹੈਗਾ, ਵੀ ਸਾਰਾ ਕੁਛ ਹੈਗਾ, ਵੀ ਤੁਸੀਂ ਨੇ ਕੀ ਚੈੱਕ। ਕਹਿੰਦਾ ਇੱਕ ਕ੍ਰੋਸ ਚੈੱਕ ਕਰਨਾ, ਤੁਸੀਂ ਆਪਣੇ ਪਾਸਪੋਰਟ ਦੇ ਦਿਓ। ਅਸੀਂ ਪਾਸਪੋਰਟ ਦੇ ਦਿੰਦੇ ਹਾਂ। ਬਾਅਦ ਦੇ ਵਿੱਚ ਹਾਜੀ ਬਾਹਰੇ ਆਉਂਦਾ, ਉਹ ਕਿਸੇ ਨਾਲ ਗੱਲ ਕਰਕੇ ਆਉਂਦਾ ਅਤੇ ਅੰਦਰ ਆ ਕੇ ਸਾਨੂੰ ਪੁੱਛਦੇ ਨੇ ਤੁਹਾਡੇ ਕੋਲ ਪੈਸੇ ਕਿੰਨੇ ਕਿੰਨੇ ਨੇ। ਅਤੇ ਅਸੀਂ ਦੱਸਦੇ ਹਾਂ ਕਿ ਜਿਵੇਂ ਮੇਰੇ ਅਤੇ ਅੰਮ੍ਰਿਤਪਾਲ ਕੋਲ ਹਜ਼ਾਰ ਹਜ਼ਾਰ ਆਸਟ੍ਰੇਲੀਅਨ ਡਾਲਰ ਸੀਗਾ ਅਤੇ ਜਸਪਾਲ ਕੋਲ 1060 ਯੂਰੋ ਸੀਗਾ। ਇਹ ਸਾਨੂੰ ਕਹਿੰਦੇ ਨੇ ਵੀ ਤੁਸੀਂ ਸਾਨੂੰ ਦੇ ਦਿਓ। ਅਸੀਂ ਮੰਨਦੇ ਨਹੀਂ ਗੇ, ਅਸੀਂ ਕਿਹਾ ਵੀ ਸਾਡੀ ਏਜੰਟ ਨਾਲ ਗੱਲ ਕਰਵਾਓ ਤਾਂ ਅਸੀਂ ਦੇਵਾਂਗੇ, ਹੈ ਨਾ। ਅਤੇ ਇਹ ਕਹਿੰਦੇ ਤੁਸੀਂ ਅੰਦਰ ਜਾ ਕੇ ਬਹਿ ਜਾਓ ਕਮਰੇ ਦੇ ਵਿੱਚ। ਜਦੋਂ ਅਸੀਂ ਕਮਰੇ ਦੇ ਵਿੱਚ ਬੈਠਦੇ ਹਾਂ, ਸਾਡੇ ਕੋਲ ਕੋਈ ਨਹੀਂ ਆਉਂਦਾ ਅਤੇ 2.5 ਘੰਟਿਆਂ ਬਾਅਦ ਇਹ 6-7 ਜਣੇ ਹੁੰਦੇ ਆ, ਇਹ ਅੰਦਰ ਆਉਂਦੇ ਆ। ਕਿਸੇ ਦੇ ਕੋਲ ਪਾਈਪ ਹੁੰਦਾ, ਚਾਕੂ ਹੁੰਦੇ ਆ, ਬੈਲਟਾਂ ਹੁੰਦੀਆਂ ਨੇ, ਮਤਲਬ ਸਾਨੂੰ ਬਿਲਕੁਲ ਨੰਗਾ ਕਰ ਦਿੰਦੇ ਨੇ। ਸਾਡੇ ਹੱਥ ਪਿੱਛੇ ਨੂੰ ਬੰਨ੍ਹਦੇ ਨੇ, ਲੱਤਾਂ ਬੰਨ੍ਹ ਕੇ, ਮੂੰਹ 'ਚ ਕੱਪੜਾ ਪਾ ਕੇ ਸਾਨੂੰ ਕੁੱਟਣਾ ਸਟਾਰਟ ਕਰ ਦਿੰਦੇ ਨੇ।
ਹੁਸਨਪ੍ਰੀਤ, ਕਿੰਨਾ ਕੁ ਤਾਂ ਪਿੰਡੇ ਦੇ ਉੱਤੇ ਤਸ਼ੱਦਦ ਝੱਲਿਆ? ਕਿਉਂਕਿ ਇਹ ਤਕਰੀਬਨ 1 ਮਹੀਨੇ ਦਾ ਸਮਾਂ ਤੁਹਾਨੂੰ ਕਿਡਨੈਪਰਾਂ ਨੇ ਉੱਥੇ ਬੰਨ੍ਹ ਕੇ ਨੂੜ ਕੇ ਰੱਖਿਆ, ਤਸ਼ੱਦਦ ਵੀ ਕੀਤੇ ਗਏ। ਕਿੰਨਾ ਕੁ ਤਸ਼ੱਦਦ ਝੱਲਿਆ ਸਰੀਰ ਦੇ ਉੱਤੇ?
ਸਰ, ਇਹਨਾਂ ਨੇ ਸਾਡੇ ਪ੍ਰਾਈਵੇਟ ਪਾਰਟ ਨੂੰ ਵੀ ਮਤਲਬ ਕਾਫੀ ਮਤਲਬ ਟੌਰਚਰ ਕੀਤਾ, ਮੈਂਟਲੀ ਵੀ ਟੌਰਚਰ ਕੀਤਾ ਅਤੇ ਜਿਵੇਂ ਮੇਰੇ ਢੂਹੀ 'ਤੇ 7 ਚਾਕੂਆਂ ਦੇ ਨਿਸ਼ਾਨ ਨੇ, ਹੁਣ ਉਹ ਹੀਲ ਹੋ ਗਏ ਆ, ਮਤਲਬ ਕਾਫੀ ਦਿਨ ਹੋ ਗਏ ਹੈ ਨਾ। ਅਤੇ ਜਿਹੜੀ ਲੱਤਾਂ ਵਾਲੇ ਨੇ, ਲੱਤਾਂ 'ਤੇ ਮੇਰੇ 2 ਨੇ ਅਤੇ ਡੀਪ ਕੱਟ ਬਹੁਤ ਜ਼ਿਆਦਾ, ਉਹਦੇ ਨਾਲ ਮੇਰਾ ਮਸਲ ਫਟ ਗਿਆ। ਅਤੇ ਉੱਦਾਂ ਵੀ ਸਿਰ ਦੇ ਵਿੱਚ ਚਿਕਨ ਸਿੰਗ ਮਾਰੀਆਂ ਹੋਈਆਂ ਨੇ, ਜਿਵੇਂ ਮੇਰੀ ਆਵਾਜ਼ ਨਹੀਂ ਸਹੀ ਹੈਗੀ। ਅਤੇ ਜਿਹੜਾ ਆਪਣਾ ਆਹ ਹੁੰਦਾ ਜਿੱਥੋਂ ਆਪਾਂ ਬੋਲਦੇ ਹਾਂ, ਇਹਦੇ ਉੱਤੇ ਮੁੱਕੇ ਵੀ ਮਾਰੇ ਆ, ਬਾਂਹ ਵੀ ਮਾਰੀ ਆ। ਅਤੇ ਜਿਹੜਾ ਆਪਣਾ ਬੇਲਣਾ ਹੁੰਦਾ, ਮੂੰਹ ਨੂੰ ਪੂਰਾ ਪ੍ਰੋਪਰ ਪਿੱਛੇ ਕਰਕੇ ਲਗਾਤਾਰ ਵੀ ਮਤਲਬ ਉਹਦੇ 'ਤੇ 10-15 ਮਿੰਟ ਬੇਲਣੇ ਮਾਰੇ ਹੋਏ ਆ।
ਯਾਨੀ ਕਿ ਕਸਰ ਕੋਈ ਨਹੀਂ ਛੱਡੀ।
ਨਹੀਂ ਜੀ, ਇੱਕ ਦਿਨ ਅਸੀਂ ਉਹਨਾਂ ਤੋਂ ਮਤਲਬ ਰੋਟੀ ਤਾਂ ਸਾਨੂੰ ਦਿੰਦੇ ਨਹੀਂ ਸੀ, 2 ਦਿਨ ਬਾਅਦ ਦਿੰਦੇ ਸੀਗੇ। ਪਾਣੀ ਮੰਗਿਆ ਅਤੇ ਉਹਨਾਂ ਨੇ ਸਾਨੂੰ ਇੱਕ ਦੂਜੇ ਦਾ ਬਾਥਰੂਮ ਪਿਲਾਇਆ ਸੀਗਾ। 2 ਵਾਰ ਇਹ ਗੱਲ ਹੋਈ ਆ ਵੀ ਮਤਲਬ ਤਿੰਨਾਂ ਨੂੰ ਇੱਕ ਦੂਜੇ ਦਾ, ਕਹਿੰਦੇ ਪਾਣੀ ਪੀਣਾ ਤਾਂ ਇੱਕ ਦੂਜੇ ਦਾ ਬਾਥਰੂਮ ਪੀਓ, ਅਤੇ ਉਹ ਵੀ ਧੱਕੇ ਨਾਲ ਪਿਲਾਇਆ।
ਉਮੀਦ ਸੀ ਕਿ ਇੱਕ ਪਰਿਵਾਰ ਦੇ ਵਿੱਚ ਸਹੀ ਸਲਾਮਤ ਘਰੇ ਪਹੁੰਚ ਜਾਣਗੇ?
ਸਰ, ਉਮੀਦ ਸੀਗੀ ਸਿਰਫ ਮੇਰੇ ਬ੍ਰਦਰਸ ਕਰਕੇ, ਜਿਵੇਂ ਇੱਕ ਮਨਪ੍ਰੀਤ ਹੈ ਅਤੇ ਮੇਰੇ 2 ਬ੍ਰਦਰ ਬਾਹਰੇ ਆ, ਜਸਪ੍ਰੀਤ ਅਤੇ ਦਿਲਪ੍ਰੀਤ।
ਅਤੇ ਮੇਰੇ ਮਾਸੜ ਜੀ ਨੇਗੇ ਨਵਾਂ ਸ਼ਹਿਰ ਤੋਂ, ਉਹਨਾਂ ਨੇ ਬਹੁਤ ਸਾਥ ਦਿੱਤਾ। ਅਤੇ ਜੋ ਜਸਪ੍ਰੀਤ ਉਹ ਬਾਹਰ ਆਸਟ੍ਰੇਲੀਆ ਦੇ ਵਿੱਚ ਡਾਕਟਰ ਆ, ਅਤੇ ਉਹਨੇ ਵੀ ਮਤਲਬ ਡੇ ਵਨ ਤੋਂ ਲੈ ਕੇ ਮਤਲਬ ਜਿੰਨੀ ਉਹਨੇ ਕੀਤੀ, ਮੈਨੂੰ ਨਹੀਂ ਲੱਗਦਾ ਕੋਈ ਸਕਾ ਭਰਾ ਵੀ ਹੋਵੇ, ਮਤਲਬ ਮੇਰਾ ਬਹੁਤ ਜ਼ਿਆਦਾ ਕੀਤਾ ਇਹਨਾਂ ਨੇ, ਮੇਰੇ ਭਰਾਵਾਂ ਨੇ।
ਹੁਸਨਪ੍ਰੀਤ, ਕੇਂਦਰ ਸਰਕਾਰ ਦੀ ਜਦੋਜਹਿਦ ਤੋਂ ਬਾਅਦ ਅੱਜ ਆਪਣੇ ਘਰ ਵਾਪਸ ਪਰਤੇ ਹੋ, ਕੀ ਬੋਲਣਾ ਚਾਹੋ?
ਸਰ, ਸਾਡੀ ਸਾਰੀ ਫੈਮਿਲੀ ਕੇਂਦਰ ਸਰਕਾਰ ਦੀ, ਨਰਿੰਦਰ ਮੋਦੀ ਜੀ ਦੀ ਅਤੇ ਡਾਕਟਰ ਜੈ ਸ਼ੰਕਰ ਜਿਹੜੇ ਆਪਣੇ ਫੋਰਨ ਮਿਨਿਸਟਰ ਨੇ, ਉਹਨਾਂ ਦੀ ਸ਼ੁਰੂ ਤੋਂ ਲੈ ਕੇ ਸਰ ਮਤਲਬ ਕੇਂਦਰ ਸਰਕਾਰ ਨੇ ਹੀ ਬਚਾਇਆ ਸਾਨੂੰ।
ਜੀ ਬਿਲਕੁਲ, ਹੁਸਨਪ੍ਰੀਤ ਦਾ ਕਹਿਣਾ ਕਿ ਕੇਂਦਰ ਸਰਕਾਰ ਦੇ ਵੱਲੋਂ ਜੋ ਐਫਰਟ ਕੀਤੇ ਗਏ, ਜਿਸ ਦਾ ਸਦਕਾ ਅੱਜ ਆਪਣੇ ਪਰਿਵਾਰ ਦੇ ਵਿੱਚ ਸਹੀ ਸਲਾਮਤ ਨੇ। ਪਰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਨਾਲ ਦਰਿੰਦਗੀ, ਦਰਿੰਦਗੀ ਤੋਂ ਪਾਰ ਜ਼ੁਲਮ ਢਾਹੇ ਗਏ। ਇਹਨਾਂ ਨੇ ਦੱਸਿਆ ਕਿ ਜਦੋਂ ਪਾਣੀ ਮੰਗਦੇ ਸੀ ਤਾਂ ਇਹਨਾਂ ਨੂੰ ਆਪਣਾ ਬਾਥਰੂਮ ਪਿਆ ਦਿੱਤਾ ਜਾਂਦਾ ਸੀ। ਇਸ ਤੋਂ ਦਰਿੰਦਗੀ ਕੀ ਹੋ ਸਕਦੀ ਹੈ? ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਧਰਵਿੰਦਰ ਸਿੰਘ ਦੁੱਲਟ ਮੌਜੂਦ ਨੇ। ਦੁੱਲਟ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ? ਤੁਸੀਂ ਵੀ ਸੁਣਿਆ ਕਿ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਉਹਨਾਂ ਕਿਡਨੈਪਰਾਂ ਨੇ।
ਸਭ ਤੋਂ ਪਹਿਲਾਂ ਤਾਂ ਜੀ ਸਾਡੇ ਜ਼ਿਲ੍ਹਾ ਸੰਗਰੂਰ, ਪੰਜਾਬ, ਧੂਰੀ ਵਾਸੀਆਂ ਵਾਸਤੇ ਬੜੀ ਖੁਸ਼ੀ ਵਾਲੀ ਗੱਲ ਆ, ਕਿਉਂਕਿ ਸਾਡਾ ਜਿਹੜਾ ਇਹ ਬੱਚਾ ਗਾ ਹੁਸਨਪ੍ਰੀਤ, ਇਹ ਆਪਦੇ ਪਰਿਵਾਰ ਦੇ ਵਿੱਚ ਹੱਸਦਾ ਵਾਪਸ ਆ ਗਿਆ, ਕਿਉਂਕਿ ਤਸ਼ੱਦਦ ਤਾਂ ਬੜੇ ਕੀਤੇ ਸੀ ਉੱਥੇ, ਪਰ ਫੇਰ ਵੀ ਇਹਨੂੰ ਆਪਦੇ ਪਰਿਵਾਰ 'ਚ ਆ ਕੇ ਸਕੂਨ ਮਿਲਿਆ। ਤਾਂ ਅਸੀਂ ਖਾਸ ਤੌਰ 'ਤੇ ਧੰਨਵਾਦ ਕਰਦੇ ਹਾਂ ਸ਼੍ਰੀ ਅਰਵਿੰਦ ਖੰਨਾ ਜੀ, ਐਕਸ MLA, BJP vice ਪ੍ਰਧਾਨ ਪੰਜਾਬ, ਜਿਨ੍ਹਾਂ ਦੇ ਪ੍ਰਯਾਸਾਂ ਕਰਕੇ ਉਹਨਾਂ ਨੇ ਸੈਂਟਰਲ ਮਿਨਿਸਟਰ ਜਿਹੜੇ ਆਪਣੇ ਵਿਦੇਸ਼ ਮੰਤਰੀ ਸੀਗੇ, ਉਹਨਾਂ ਨਾਲ ਰਾਬਤਾ ਕਾਇਮ ਕੀਤਾ ਅਤੇ ਸ਼੍ਰੀ ਨਰਿੰਦਰ ਮੋਦੀ ਜੀ ਕੋਲੇ ਬੇਨਤੀ ਕੀਤੀ, ਅਤੇ ਜਿਹਦੇ ਸਦਕਾ ਅੱਜ ਇਹ ਆਪਣੇ ਪਰਿਵਾਰ 'ਚ ਨੇ। ਅਸੀਂ ਨਰਿੰਦਰ ਮੋਦੀ ਜੀ ਦਾ ਅਤੇ ਭਾਰਤੀ ਜਨਤਾ ਪਾਰਟੀ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਜੋ ਸਾਡੇ ਹੁਸਨਪ੍ਰੀਤ ਜੀ ਅੱਜ ਆਪਦੇ ਘਰ 'ਚ ਬੈਠੇ ਨੇ। ਪਰ ਦੇਖਿਆ ਜਾਵੇ ਜੋ ਏਜੰਟ ਨੇ ਧੀਰਜ ਅਟਵਾਲ ਉਰੀ, ਉਹਨਾਂ ਨੇ ਇਦੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਬੱਚਿਆਂ ਨਾਲ ਖਿਲਵਾੜ ਕੀਤਾ ਹੋਊਗਾ। ਤਿੰਨ ਤਾਂ ਇਹ ਸੀਗੇ ਹੁਣ, ਤੇ ਇਦੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਹੋਣਗੇ ਮਾਵਾਂ ਦੇ ਪੁੱਤਰ ਜਿਹੜੇ ਉੱਥੇ ਐਸਾ ਨਰਕ ਭੋਗੇ ਹੋਣਗੇ, ਪਤਾ ਨਹੀਂ ਉਹ ਜਿੰਦਾ ਵੀ ਨੇ ਜਾਂ ਮਾਰ ਦਿੱਤੇ ਜਾਂ ਵਾਪਸ ਆਏ ਨੇ ਜਾਂ ਆਪਦੀ ਮੰਜ਼ਿਲ 'ਤੇ ਅੱਗੇ ਪਹੁੰਚੇ ਨੇ ਜਿੱਥੇ ਕਿਹਾ ਸੀ। ਜਿਵੇਂ ਕਿ ਇਹਨਾਂ ਨੂੰ ਕਹਿ ਕੇ ਭੇਜਿਆ ਗਿਆ ਸੀਗਾ ਵੀ ਤੁਹਾਨੂੰ ਆਸਟ੍ਰੇਲੀਆ ਭੇਜਾਂਗੇ, ਈਰਾਨ ਰੁਕੋਗੇ, ਉੱਥੋਂ ਦੁਬਾਰੇ ਫਲਾਈਟ 'ਚ ਤੁਹਾਨੂੰ ਅੱਗੇ ਭੇਜਿਆ ਜਾਵੇਗਾ, ਪਰ ਇਹੋ ਜਿਹਾ ਕੁਝ ਨਹੀਂ ਹੋਇਆ। ਉੱਥੇ ਦੇ ਜਿਹੜੇ ਗੁੰਡੇ ਨੇ, ਫਿਰੌਤੀਆਂ ਮੰਗਦੇ ਨੇ, ਉਹਨਾਂ ਦੇ ਹਵਾਲੇ ਕਰ ਦਿੱਤਾ ਅਤੇ ਇਹਨਾਂ 'ਤੇ ਅਨੇਕਾਂ ਪ੍ਰਕਾਰ ਦੇ ਐਸੇ ਤਸ਼ੱਦਦ ਕੀਤੇ ਗਏ ਜੋ ਅਸੀਂ ਦੱਸ ਵੀ ਨਹੀਂ ਸਕਦੇ। ਕੁੱਟਿਆ, ਮਾਰਿਆ, ਭੁੱਖਾ ਰੱਖਿਆ, ਇੱਕ ਮਹੀਨਾ ਇਹਨਾਂ 'ਤੇ ਅਣਗਿਣਤ ਤਸ਼ੱਦਦ ਕੀਤੇ ਗਏ ਨੇਗੇ। ਅਤੇ ਸਾਡਾ ਵੀ ਦਿਲ ਦਹਿਲ ਜਾਂਦਾ ਜਦੋਂ ਸੋਚਦੇ ਹਾਂ। ਇੱਕ ਸਭ ਤੋਂ ਵੱਡੀ ਮਾੜੀ ਜਿਹੜੀ ਉਹਨਾਂ ਨੇ ਕੀਤੀ, ਉਹਨਾਂ ਨੇ ਇਹਨਾਂ ਦੇ ਬਾਹਾਂ 'ਤੇ ਟੈਟੂ ਬਣੇ ਹੋਏ ਸੀ ਜਿਹੜੇ ਧਾਰਮਿਕ, ਹਿੰਦੂ ਧਰਮ ਦਾ ਟੈਟੂ ਦੇ ਕੇ ਜ਼ਿਆਦਾ ਟਾਰਗੇਟ ਕੀਤਾ ਤੇ ਇਹਨਾਂ ਨੂੰ ਬੜਾ ਹੀ ਜ਼ਿਆਦਾ ਕੁੱਟਿਆ ਮਾਰਿਆ ਗਿਆ। ਤੇ ਅਸੀਂ ਤਾਂ ਇਹੀ ਕਹਿੰਦੇ ਆ, ਜਿਹੜੇ ਮੁੱਖ ਦੋਸ਼ੀ ਨੇ, ਮੁੱਖ ਦੋਸ਼ੀ ਧੀਰਜ ਅਟਵਾਲ ਤੇ ਉਹਦੇ ਜਿਹੜੇ ਭਾਈਵਾਲ ਨੇ, ਜਿਹੜੇ ਇੱਥੋਂ ਏਜੰਟਗਿਰੀ ਦਾ ਕੰਮ ਕਰਦੇ ਨੇ। ਤੇ ਮੈਂ ਤਾਂ ਇਹ ਵੀ ਕਹਿਣਾ ਚਾਹੂੰਗਾ ਇੱਥੇ, ਭਗਵੰਤ ਮਾਨ ਜੀ, ਇਹ ਤੁਹਾਡਾ ਧੂਰੀ ਹਲਕਾ ਗਾ, ਜਿੱਥੋਂ MLA ਬਣੇ ਤੇ ਮੰਤਰੀ ਬਣੇ। ਇਹ ਉਹੀ ਸ਼ਹਿਰ ਧੂਰੀ ਆ ਜਿੱਥੋਂ ਪਹਿਲਾਂ ਤੁਸੀਂ ਲੋਕ ਸਭਾ ਦੀ ਸੀਟ ਦੇ ਵਿੱਚ ਵੀ ਇਹ ਆਉਂਦਾ, ਦੋ ਵਾਰ MP ਜਿੱਤੇ ਹੋਗੇ। ਤੁਸੀਂ ਸਰਕਾਰ ਬਣਾਉਣ ਤੋਂ ਪਹਿਲਾਂ ਕਹਿੰਦੇ ਸੀਗੇ ਵੀ ਸਾਡੀ ਸਰਕਾਰ ਆਊ, ਵਿਦੇਸ਼ਾਂ ਤੋਂ ਗੋਰੇ ਆ ਕੇ ਉਰੇ ਪੰਜਾਬ ਦੇ ਵਿੱਚ ਨੌਕਰੀਆਂ ਕਰਨਗੇ, ਸਾਡੇ ਪੁੱਤਰਾਂ ਨੂੰ, ਸਾਡੇ ਮਾਵਾਂ ਦੇ ਬੱਚਿਆਂ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਣੀ। ਭਗਵੰਤ ਮਾਨ ਜੀ, ਉਹ ਰੋਜ਼ਗਾਰ ਕਿੱਥੇ ਗਏ ਜਿਹੜੇ ਤੁਸੀਂ ਕਹਿੰਦੇ ਸੀਗੇ ਵੀ ਸਾਡੇ ਬੱਚਿਆਂ ਨੂੰ ਉਰੇ ਰੋਜ਼ਗਾਰੀ ਦੇਵਾਂਗੇ? ਚੁੱਲੀ ਭਰ ਪਾਣੀ 'ਚ ਨੱਕ ਡਬੋ ਮਰੋ। ਅਜੇ ਇੱਥੋਂ ਤੱਕ ਹੀ ਕੋਈ ਕਾਰਵਾਈ ਵੀ ਨਹੀਂ ਹੋਈ। ਜਿਹੜੀ ਅਸੀਂ ਵੀ ਪ੍ਰਸ਼ਾਸਨ ਨੂੰ ਅਸੀਂ ਚੇਤਾਵਨੀ ਵੀ ਦਿੰਦੇ ਹਾਂ, ਇਹ ਵੀ ਕਹਿੰਦੇ ਹਾਂ, ਜਿਹੜੀ ਬਣਦੀ ਕਾਰਵਾਈ ਆ ਅਟਵਾਲ ਏਜੰਟ ਹੋਰਾਂ ਦੇ ਉੱਪਰ ਕੀਤੀ ਜਾਵੇ ਤੇ ਇਹਨਾਂ ਦੀ ਜਿਹੜੀ ਲੁੱਟ ਖਸੁੱਟ ਹੋਈ ਆ, ਕੁੱਟਿਆ ਮਾਰਾ ਤਾਂ ਵੱਖਰੀ ਗੱਲ ਆ, 18-18 ਲੱਖ ਰੁਪਇਆ ਤਿੰਨਾਂ ਬੱਚਿਆਂ ਤੋਂ ਉਹਨਾਂ ਨੇ ਲਿਆ ਸੀ ਬਾਹਰ ਭੇਜਣ ਦਾ, ਤੇ ਹੋਰ ਵੀ ਉੱਥੇ ਇਹਨਾਂ ਦੇ ਪੈਸੇ ਖਰਾਬ ਹੋਏ ਨੇਗੇ। ਇੱਕ ਇੱਕ ਪੈਸਾ ਵਾਪਸ ਕਰਾਓ, ਨਹੀਂ ਤਾਂ ਪੰਜਾਬ ਦੇ ਲੋਕ ਇੱਕ ਆਵਾਜ਼ ਬਣ ਕੇ ਇਹ ਬੱਚੇ ਲਈ ਖੜਨਗੇ ਤੇ ਤੁਸੀਂ ਕਿਤੇ ਵੀ ਮੂੰਹ ਦਿਖਾਉਣ ਜੋਗੇ ਨਹੀਂ ਰਹੋਗੇ। ਇਸ ਕਰਕੇ ਅਸੀਂ ਇਸ ਪਰਿਵਾਰ ਨਾਲ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪੂਰੀ ਸਮੁੱਚੀ ਟੀਮ ਆ, ਉਹ ਮੇਰੇ ਨਾਲ ਤੇ ਇਹਦੇ ਨਾਲ, ਬੱਚੇ ਦੇ ਨਾਲ ਅਸੀਂ ਖੜਾਂਗੇ ਤੇ ਅਸੀਂ ਇਹਨੂੰ ਇਨਸਾਫ ਦਵਾ ਕੇ ਛੱਡਾਂਗੇ।
ਜੀ ਬਿਲਕੁਲ, ਪ੍ਰਧਾਨ ਜੀ ਦਾ ਕਹਿਣਾ ਕਿ ਇਨਸਾਫ, ਜਿਹੜੇ ਏਜੰਟ ਸੀ ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਨ੍ਹਾਂ ਨੇ 18-18 ਹਜ਼ਾਰ ਲੱਖ ਰੁਪਇਆ ਲੈ ਕੇ ਇਹਨਾਂ ਬੱਚਿਆਂ ਨੂੰ ਭੇਜਿਆ। ਪਰ ਉੱਥੇ ਹੀ ਹੁਸਨਪ੍ਰੀਤ ਕੁਝ ਕਹਿਣਾ ਚਾਹੁੰਦਾ, ਦੱਸਣਾ ਚਾਹੁੰਦਾ। ਹੁਸਨਪ੍ਰੀਤ, ਕੀ?
ਸਰ, ਉੱਥੇ ਮਤਲਬ ਸਾਡੇ ਮਤਲਬ 20 ਤਰੀਕ ਤੱਕ ਅਸੀਂ ਰਹੇ ਸੀ। ਉਹ ਤੋਂ ਬਾਅਦ ਇਹਨਾਂ ਪਾਕਿਸਤਾਨ ਦੇ ਵੀ ਕੁਝ ਬੱਚੇ ਲੈ ਕੇ ਆਏ ਸੀ, 8 ਤੋਂ 10 ਜਣੇ। ਜਦੋਂ ਸਾਡਾ ਰੈਸਕਿਊ ਹੋਇਆ ਤਾਂ ਉਦੋਂ ਹੀ ਉਹ ਬੱਚਿਆਂ ਦਾ ਰੈਸਕਿਊ ਵੀ ਹੋਇਆ ਸੀਗਾ। ਅਤੇ ਜਦੋਂ ਉਹ ਆਪਣੇ ਘਰ ਪਹੁੰਚੇ, ਉਹਨਾਂ ਦੇ ਵਿੱਚ ਇੱਕ 15 ਸਾਲ ਦਾ ਬੱਚਾ ਸੀਗਾ, ਉਹਦਾ ਰੇਪ ਵਗੈਰਾ ਕਰਦੇ ਸੀਗੇ ਉਹ। ਅਤੇ ਉਹ ਮਤਲਬ ਜਦੋਂ ਆਪਣੇ ਘਰ ਪਹੁੰਚੇ ਨੇ ਤਾਂ ਉਹਨਾਂ ਦੇ ਘਰਦਿਆਂ ਨੇ ਵੀ ਆਪਣੀ ਮੋਦੀ ਜੀ ਦਾ ਧੰਨਵਾਦ ਕੀਤਾ ਸੀਗਾ ਵੀ ਤੁਹਾਡੇ ਇੰਡੀਅਨਸ ਕਰਕੇ, ਇੰਡੀਅਨ ਸਰਕਾਰ ਕਰਕੇ ਵੀ ਸਾਡੇ ਬੱਚੇ ਸਾਡੇ ਘਰ ਆ ਗਏ। ਮਤਲਬ ਸਾਨੂੰ ਬਚਾਉਣ ਦੇ ਨਾਲ ਨਾਲ ਉਹਨਾਂ ਨੇ ਪਾਕਿਸਤਾਨ ਦੇ ਵੀ 10 ਬੱਚੇ ਹੋਰ ਬਚਾਏ ਨੇ ਮੋਦੀ ਜੀ ਨੇ।
ਜੀ ਬਿਲਕੁਲ, ਹੁਸਨਪ੍ਰੀਤ ਦਾ ਕਹਿਣਾ ਕਿ ਜਿੱਥੇ ਹਿੰਦੁਸਤਾਨ ਦੇ ਤਿੰਨ ਨੌਜਵਾਨ, ਪੰਜਾਬ ਦੇ ਜੋ ਨੌਜਵਾਨ ਸੀ, ਉਹਨਾਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬਚਾਇਆ, ਪਰ ਉੱਥੇ ਹੀ 8 ਤੋਂ 10 ਪਾਕਿਸਤਾਨ ਦੇ ਜੋ ਬੱਚੇ ਉਹ ਵੀ ਕਿਡਨੈਪ ਕੀਤੇ ਗਏ ਸੀ, ਉਹਨਾਂ ਨੂੰ ਵੀ ਬਚਾਉਣ ਦੇ ਵਿੱਚ ਭਾਰਤ ਸਰਕਾਰ ਕਾਮਯਾਬ ਹੋਈ ਅਤੇ ਉਹਨਾਂ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਮਾਤਾ ਜੀ ਬੈਠੇ ਨੇ, ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਤੋਂ ਪੁੱਛਦੇ ਆ ਵੀ ਕੀ ਕਹਿਣਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਸ ਤਰ੍ਹਾਂ ਵੇਖਦੇ ਹੋ, ਪੁੱਤ ਘਰੇ ਆ ਗਿਆ?
ਬਹੁਤ ਖੁਸ਼ ਹਾਂ ਜੀ, ਬੇਟਾ ਸਹੀ ਸਲਾਮਤ ਘਰੇ ਆ ਗਿਆ। ਮੋਦੀ ਸਰਕਾਰ ਦਾ, ਕੇਂਦਰ ਸਰਕਾਰ ਦਾ ਬਹੁਤ ਧੰਨਵਾਦ ਕਰਦੇ।
ਬੀਬੀ, ਜਿਸ ਤਰ੍ਹਾਂ ਹੁਸਨਪ੍ਰੀਤ ਨੇ ਦੱਸਿਆ ਕਿ ਬੜੇ ਜ਼ੁਲਮ ਢਾਹੇ ਨੇ, ਤੁਸੀਂ ਵੀ ਜਿਸ ਤਰ੍ਹਾਂ ਵੀਰ ਨੇ ਗੱਲ ਹੋਈ ਹੈ, ਉਹਨਾਂ ਵੀਡੀਓ ਰਾਹੀਂ ਦਿਖਾਇਆ ਜਾਂਦਾ ਸੀ ਕਿਸ ਤਰ੍ਹਾਂ ਕੁੱਟਮਾਰ ਕੀਤੀ, ਕੀ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਵੀਡੀਓ ਕਾਲ ਕਰਕੇ ਦਿਖਾਇਆ ਜਾਂਦਾ ਸੀ?
ਨਹੀਂ, ਮੈਨੂੰ ਨਹੀਂ ਦਿਖਾ ਰਹੇ ਜਾ ਕੇ, ਮੈਂ ਦੇਖ ਵੀ ਨਹੀਂ ਸਕਦੀ, ਮੈਂ ਹੁਣ ਸੁਣ ਵੀ ਨਹੀਂ ਸਕਦੀ, ਮੈਂ ਦੇਖਣਾ ਤਾਂ ਕਿੱਥੇ ਸੀਗਾ। ਨਹੀਂ, ਮੈਂ ਨਹੀਂ ਦੇਖ ਸਕਦੀ।
ਖੁਸ਼ ਹੋ ਹੁਣ ਪੁੱਤ ਆ ਗਿਆ?
ਹਾਂਜੀ, ਹੁਣ ਬਹੁਤ ਖੁਸ਼ ਹਾਂ, ਬਹੁਤ ਖੁਸ਼ ਹਾਂ। ਮੋਦੀ ਸਰਕਾਰ ਦਾ, ਕੇਂਦਰ ਸਰਕਾਰ ਦਾ ਅਸੀਂ ਧੰਨਵਾਦ ਕਰਦੇ, ਮੀਡੀਆ, ਸਾਰੀ ਮੀਡੀਆ ਦਾ ਧੰਨਵਾਦ ਕਰਦੇ ਹਾਂ, ਸਾਰੀਆਂ ਸਰਕਾਰਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਡੇ ਬੱਚੇ ਸਾਡੇ ਵਾਪਸ ਝੋਲੀ 'ਚ ਪਾ ਦਿੱਤੇ।
ਜੀ ਬਿਲਕੁਲ, ਮਾਤਾ ਦਾ ਕਹਿਣਾ ਕਿ ਕੇਂਦਰ ਸਰਕਾਰ ਦਾ ਧੰਨਵਾਦ ਕਰਦੇ ਹਾਂ, ਕਰਨਾ ਵੀ ਚਾਹੀਦਾ ਕਿਉਂਕਿ ਕੇਂਦਰ ਸਰਕਾਰ ਦੇ ਯਤਨਾਂ ਸਦਕਾ।